ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ ਵੱਡਾ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਵੱਡੇ ਘੋਲੀਏ 'ਚ ਵੀਡੀਓ ਬਣਾ ਰਹੇ ਆ। ਛੋਟੇ ਛੋਟੇ ਭਾਅ ਦੀਆਂ ਦੋ ਵਹਿੜਾਂ ਵਿਖਾਉਣੀਆਂ। ਇੱਕ ਤਾਂ ਸੂਈ ਸਵਾਈ ਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਬੱਚਾ ਵੀ ਗਿੱਲਾ ਹੀ ਪਿਆ ਹਜੇ, ਤੇ ਇੱਕ ਗੱਭਣ ਵੱਛੀ ਹੈ। ਇੱਕ ਬਦਾਮੀ ਰੰਗ ਦੀ ਜਰਸੀ ਆ, ਇੱਕ ਬਲੈਕ ਕਲਰ ਦੀ ਜਰਸੀ ਆ। ਪਸੰਦ ਤੁਹਾਡੀ ਆ, ਜੇ ਕਿਸੇ ਨੇ ਕਾਲੀ ਚਾਹੀਦੀ ਕਾਲੀ ਲੈ ਲਓ, ਜੇ ਕਿਸੇ ਨੇ ਬਦਾਮੀ ਚਾਹੀਦੀ ਤਾਂ ਬਦਾਮੀ ਲੈ ਲਓ। ਇਹ ਸੂਈ ਸਵਾਈ ਆ, ਥਣ ਭਾਂਡੇ ਦੀ ਸਾਫ ਸੁਥਰੀ, ਬਾਕੀ ਸੀਲ ਸਾਊ ਤਾਂ ਇਹ ਫੁੱਲ ਹੀ ਹੁੰਦੀਆਂ, ਬੱਕਰੀਆਂ ਵਰਗੀਆਂ ਹੁੰਦੀਆਂ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਤੇ ਜਿਵੇਂ ਮਰਜ਼ੀ ਚਵਾਈ ਕਰ ਲਓ, ਫੁੱਲ ਸੀਲ ਸਾਊ ਹੀ ਹੁੰਦੇ। ਦੋ ਪਸ਼ੂ ਆ, ਛੋਟੇ ਛੋਟੇ ਭਾ, ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ ਬਾਈ,
ਸਤਿ ਸ਼੍ਰੀ ਅਕਾਲ ਬਾਈ। ਨਾਂ ਕੋਮਲਪ੍ਰੀਤ ਸਿੰਘ, ਪਿੰਡ ਘੋਲੀਆ ਕਲਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦੇ,
ਚੁਰਾਸੀ ਤਿੰਨ ਉਨਾਸੀ ਉਨਾਹਠ ਇੱਕ ਸੌ ਦੋ।
ਇਹ ਤੋਂ ਬਾਅਦ ਦੱਸ।
ਇਹ ਬਈ ਦੂਜੇ ਸੂਏ ਰਹੀ ਨਾ ਸੂਈ ਆ ਬਈ। ਇਹ ਹੋ ਗਿਆ ਨਾ ਡੇਢ ਕੁ ਘੰਟਾ ਹੋ ਗਿਆ ਨਾ ਸੂਈ ਨੂੰ।
ਹੂੰ ਕਿੰਨਾ ਕੁ ਦੁੱਧ ਦੇ ਦੂ?
ਮਗਰ ਇਹਦੇ ਵੱਛਾ ਬਈ। ਦੁੱਧ ਬਈ ਅਗਲੇ ਨੇ ਗਾਂ ਨੇ ਤਾਂ ਪੰਦਰਾਂ ਸੋਲਾਂ ਕਿਲੋ ਕਿਹਾ ਆਪਾਂ ਨੂੰ, ਜਾਣੀ ਕਿ ਲੇਵੇ ਦੇ ਹਿਸਾਬ ਨਾਲ ਤਾਂ ਇੰਨਾ ਪਿਆ ਹੀ ਸਕਦੇ ਗਾਂ, ਬਾਕੀ ਵਾਲੀ ਸੇਵਾ ਨਾਲ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਜੀ ਤੋਂ ਲਈ ਆ, ਇਹਨਾਂ ਦੀਆਂ ਖਰੀਦੀਆਂ ਵਾ, ਇੱਕ ਦੋ ਪਸ਼ੂ ਲਿਆ ਕੇ ਸੇਲ ਕਰਦਾ ਵੀਰ, ਨੌਜਵਾਨ ਮੁੰਡਾ, ਚਲੋ ਵਧੀਆ, ਕੋਈ ਦੋ ਨੰਬਰ ਦੇ ਕੰਮ ਨਹੀਂ ਕਰਦਾ, ਕੋਈ ਨਸ਼ਾ ਪੱਤਾ ਨਹੀਂ ਵੇਚਦਾ, ਕੰਮ ਆ, ਕੰਮ ਦਾ ਕੋਈ ਲਾਂਭਾ ਨਹੀਂ, ਮਿਹਨਤ ਚਲੋ ਹਰੇਕ ਨੂੰ ਕਰਨੀ ਚਾਹੀਦੀ ਆ। ਵਧੀਆ ਆਰੇ ਲੱਗਾ ਵਾ, ਦੋ ਕੁ ਪਸ਼ੂ ਲਿਆ ਲੈ ਕੇ ਸਾਫ ਸੁਥਰੇ ਸੇਲ ਕਰ ਲੈਂਦਾ, ਜੇ ਇੱਕ ਮਿਲਦਾ ਤਾਂ ਇੱਕ ਲਿਆ ਕੇ ਸੇਲ ਕਰ ਲੈਂਦਾ, ਨਾਲੇ ਆਪਦਾ ਘਰ ਦਾ ਘਰੇ, ਨਾਲੇ ਕੋਈ ਦੋ ਪੈਸੇ ਵਿੱਚੋਂ ਨਫਾ ਮਿਲ ਜਾਂਦਾ, ਤੇ ਇੰਨੇ ਨਾਲ ਚਲੋ ਵਧੀਆ ਆਈ ਚਲਾਈ ਚੱਲੀ ਜਾਂਦੀ ਆ। ਹਰੇਕ ਭੈਣ ਭਰਾ ਨੂੰ ਕੰਮ ਧੰਦਾ ਕਰਨਾ ਚਾਹੀਦਾ, ਕਿਉਂਕਿ ਮਹਿੰਗਾਈ ਬਹੁਤ ਆ, ਮਹਿੰਗਾਈ ਵੱਟ ਕੱਢੀ ਤੁਰੀ ਆਉਂਦੀ ਆ, ਤੇ ਜੇ ਕੋਈ ਭੈਣ ਭਰਾ ਹੱਥ ਪੱਲਾ ਆਸੇ-ਪਾਸੇ ਮਾਰੂਗਾ ਤਾਂ ਰੋਟੀ ਪਾਣੀ ਚੰਗਾ ਚੱਲੀ ਜਾਂਦਾ, ਤੇ ਨਹੀਂ ਫਿਰ ਤੁਹਾਨੂੰ ਪਤਾ ਹੀ ਆ ਕੰਮ ਔਖਾ ਹੀ ਆ, ਖੇਡੇ ਖਤਮ ਹੀ ਆ। ਤੇ ਪੰਦਰਾਂ ਸੋਲਾਂ ਵੀਰ ਕਹਿੰਦਾ ਜਿਹਤੋਂ ਲਈ, ਉਹ ਕਹਿੰਦੇ ਅਸੀਂ ਦੁੱਧ ਚੋਇਆ। ਬਾਕੀ ਬਾਈ ਕਹਿੰਦਾ ਅਗਲੇ ਦੀ ਸੇਵਾ ਹੈ, ਤੁਹਾਨੂੰ ਵੀ ਪਤਾ ਹੀ ਕੋਈ ਮਸ਼ੀਨਰੀ ਤਾਂ ਹੈ ਨਹੀਂ, ਜੇ ਆਪਾਂ ਫੀਡ ਖਲਦਾਣਾ ਪਾਵਾਂਗੇ ਤਾਂ ਆਪੇ ਪਸ਼ੂ ਦੁੱਧ ਦੀ ਬਾਲਟੀ ਭਰ ਦਿੰਦਾ, ਤੇ ਨਹੀਂ ਜੇ ਸ਼ਾਮ ਨੂੰ ਫੀਡ ਮੁੱਕ ਜੇ, ਸ਼ਾਮ ਨੂੰ ਫੀਡ ਨਾ ਪਸ਼ੂ ਨੂੰ ਪਵੇ ਤੇ ਸੁਬਾਹ ਨੂੰ ਦੁੱਧ ਘਟ ਜਾਂਦਾ, ਕਿਉਂਕਿ ਜਿਹੜਾ ਪਾਉਣਾ ਤੁਸੀਂ ਓਨਾ ਇਹਦੇ ਥੱਲੋਂ ਚੋ ਲੈਣਾ। ਪੰਦਰਾਂ ਸੋਲਾਂ ਦਿੱਤਾ, ਭਾਵੇਂ ਕੋਈ ਪੰਦਰਾਂ ਮੰਨ ਕੇ ਸੌਦਾ ਕਰ ਲੇ, ਬਾਕੀ ਅੱਗੇ ਤੁਹਾਡੀ ਸੇਵਾ, ਜਿੰਨੀ ਕੁ ਸੇਵਾ ਕਰੋਗੇ ਓਨਾ ਕੁ ਪਸ਼ੂ ਦੁੱਧ ਪਿਆ ਆਂਦਾ। ਥਣਾਂ ਦੀ ਸਾਫ ਸੁਥਰੀ ਆ, ਗੁਲਾਬੀ ਥਣ, ਲੇਵਾ ਸੋਹਣਾ, ਜਿੰਨਾ ਗਾਂਹ ਨੂੰ ਆ ਓਨਾ ਹੀ ਲੇਵਾ ਪਛਾਣ ਨੂੰ ਆ। ਡੇਢ ਕੁ ਘੰਟਾ ਹੋਇਆ ਮਸਾਂ ਹੀ, ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਇਹ ਬੱਚਾ ਹਜੇ ਅੱਧਾ ਗਿੱਲਾ ਸੁੱਕਾ ਜਿਹਾ, ਡੇਢ ਕੁ ਘੰਟਾ ਹੀ ਹੋਇਆ। ਜੇ ਗਰਮੀ ਹੁੰਦੀ ਹੁਣ ਤਾਂ ਚਲੋ ਸੁੱਕ ਜਾਣਾ ਸੀ, ਪਰ ਮੌਸਮ ਦਾ ਹੁਣ ਫੁੱਲ ਹੀ ਫਰਕ ਪੈ ਗਿਆ, ਹਵਾ 'ਚ ਨਮੀ ਆ, ਹੂੰ ਉਹ ਤਾਂ ਲੜ ਦਿਸੀ ਜਾਂਦਾ।
ਜੇਰ ਪੈਣੀ ਅਜੇ ਬਾਕੀ, ਜੇਰ ਪੈਣੀ ਬਾਕੀ।
ਤੇ ਹੋਰ ਘੰਟੇ ਖੰਡ ਤੇ ਕਰ ਜੇਰ ਪੈ ਜੂ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂ। ਕਿੰਨੇ ਦੀ ਬਾਈ ਜਾਇਜ਼ ਆ ਪਾ?
ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦੂੰ, ਵਿੱਚੋਂ ਕੋਈ ਛੋੜ ਛਾਪਾ ਮਾਨ ਤਾਨ ਹੋ ਜੂ। ਜਰਸੀ ਬਰੀਡ ਦੀ, ਦੂਜਾ ਸੂਆ, ਚੰਗੇ ਥਣ ਭਾਂਡੇ ਵਾਲੀ, ਸਾਫ ਸੁਥਰੀ, ਤਾਜੀ ਸੂਈ ਸਵਾਈ ਵੱਛੀ, ਜਿਹਦੇ ਵੀ ਪਸੰਦ ਆਉਂਦੀ ਆ, ਸੂਈ ਸਵਾਈ ਹੈਗੀ ਆ, ਭਾਵੇਂ ਅਗਲਾ ਚੋ ਕੇ ਲੈ ਜੇ। ਪਿੰਡ ਹੈਗਾ ਘੋਲੀਆ, ਜ਼ਿਲ੍ਹਾ ਮੋਗਾ ਪੈਂਦਾ। ਬਾਕੀ ਫੋਨ ਨੰਬਰ ਚੱਲੀ ਜਾਂਦਾ, ਲੋਕਲਾਂ ਨੂੰ ਤਾਂ ਚਲੋ ਪਤਾ ਹੀ ਹੈ ਸਾਰੇ ਭੈਣ ਭਰਾਵਾਂ ਨੂੰ, ਵੱਡਾ ਪਿੰਡ ਆ। ਜੇ ਕੋਈ ਦੂਰ ਦਰਾਡੇ ਵਾਲਾ ਭੈਣ ਭਰਾ ਹੋਇਆ ਉਹ ਫੋਨ ਲਾ ਲਿਓ, ਵੀਰ ਤੁਹਾਨੂੰ ਐਡਰੈਸ ਸਮਝਾ ਦੂ। ਦੋ ਨੰਬਰ ਤੇ ਆ ਜਾ ਵੀਰ।
ਇਹ ਬਾਈ ਪਹਿਲੇ ਸੂਏ ਸੂੰਦੀ ਆ, ਯਾਨੀ ਕਿ ਦੋ ਚਾਰ ਦਿਨ ਲਊਗੀ, ਬਾਹਲੇ ਦਿਨ ਨਹੀਂ ਲੈਂਦੀ ਇਹ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਆਹ ਬਾਰਾਂ ਤੇਰਾਂ ਕਿਲੋ ਪਿਆ ਦੂਗੀ ਪਹਿਲੇ ਸੂਏ, ਬਾਕੀ ਆ ਸੇਵਾ।
ਕਿੰਨੇ ਕਿੰਨੇ ਦੀ?
ਪੰਤਾਲੀ ਹਜ਼ਾਰ।
ਲਓ ਜੀ, ਪੰਤਾਲੀ ਹਜ਼ਾਰ ਦੀ ਦੋ ਨੰਬਰ ਦੇ ਦੇਣੀ ਆ। ਹੁਣ ਤੁਸੀਂ ਆਪ ਹੀ ਫਰਕ ਵੇਖ ਲਓ, ਇੱਕ ਨੰਬਰ ਨੇ ਪੰਦਰਾਂ ਸੋਲਾਂ ਦਿੱਤਾ, ਵੀਰ ਕਹਿੰਦਾ ਅਗਲਾ ਭਾਵੇਂ ਪੰਦਰਾਂ ਮੰਨ ਕੇ ਸੌਦਾ ਕਰ ਲੇ। ਦੋ ਨੰਬਰ ਪਹਿਲਾਂ ਨਾ ਭਾਵੇਂ ਬਾਈ ਕਹਿੰਦਾ ਬਾਰਾਂ ਤੇਰਾਂ ਹੀ ਮੰਨ ਕੇ ਸੌਦਾ ਕਰ ਲੇ। ਹਾਲਾਂਕਿ ਇੱਕ ਨੰਬਰ ਨੂੰ ਕੱਦ 'ਚ ਦੋ ਉਂਗਲਾਂ ਚਾਰ ਉਂਗਲਾਂ ਵੱਡੀ ਐ, ਪਰ ਕਿਉਂਕਿ ਹਜੇ ਪਹਿਲੇ ਸੂਏ ਸੂੰਦੀ ਆ, ਬੰਦ ਭਾਂਡਾ, ਦੁੱਧ ਦਾ ਪਤਾ ਨਹੀਂ, ਹਾਂ ਹੋ ਸਕਦਾ ਵੱਧ ਪਿਆ ਜੇ।
ਇਹ ਵੀ ਡਬਲ ਹੀ ਆ।
ਬਾਰਾਂ ਤੇਰਾਂ ਤਾਂ ਚਲੋ ਨਾਰਮਲ ਆ। ਇੱਕ ਨੰਬਰ ਦਾ ਪੰਦਰਾਂ ਸੋਲਾਂ ਜਿਹਤੋਂ ਲਈ ਆ, ਉਹ ਕਹਿੰਦੇ ਅਸੀਂ ਚੋਇਆ, ਉਹ ਵੀਰ ਨੇ ਪੰਦਰਾਂ ਸੋਲਾਂ ਕਹਿਤਾ, ਵੀਰ ਕਹਿੰਦਾ ਭਾਵੇਂ ਪੰਦਰਾਂ ਹੀ ਮੰਨ ਕੇ ਸੌਦਾ ਕਰ ਲਿਓ। ਹਾਲਾਂਕਿ ਇੱਕ ਨੰਬਰ ਨੂੰ ਕੱਦ 'ਚ ਵੀ ਦੋ ਚਾਰ ਉਂਗਲਾਂ ਵੱਡੀ ਆ ਤੇ ਵੇਲ 'ਚ ਵੀ ਵੱਧ ਆ, ਯਾਨੀ ਕਿ ਲੰਬਾਈ 'ਚ ਵੀ ਲੰਮੀ ਵੀ ਵੱਧ ਆ। ਇਹ ਪਹਿਲਣ ਆ, ਥਣ ਭਾਂਡੇ ਦੀ ਇਹ ਵੀ ਸਾਫ ਸੁਥਰੀ ਆ, ਚਾਰ ਹੀ ਥਣ ਆ, ਕੋਈ ਵਾਧੂ ਫੋੜ ਛਾਂਗ ਨਹੀਂ। ਇਹ ਪੰਤਾਲੀ ਦੀ ਦੇ ਦਿਆਂਗੇ ਵੀਰ ਕਹਿੰਦਾ। ਵਲ ਢਿੱਲਾਂ ਹਜੇ ਬਾਕੀ ਆ, ਦੋਵਾਂ ਦਿਨਾਂ ਨੂੰ ਸੂਪੇ, ਚਾਰਾਂ ਦਿਨਾਂ ਨੂੰ ਸੂਪੇ। ਜਿਹੜੀ ਤੁਸੀਂ ਵਲ ਢਿੱਲ ਵੇਖ ਰਹੇ ਆ, ਕੱਢ ਕੇ ਸੂ। ਜੇ ਕਿਸੇ ਨੇ ਸੂਈ ਸਵਾਈ ਲੈਣੀ ਆ ਤਾਂ ਭਾਵੇਂ ਅਗਲਾ ਇੱਕ ਨੰਬਰ ਲੈ ਲੇ, ਮਗਰ ਮੇਲ ਕਾਫ ਹੈ, ਜੇਰ ਪੈ ਗਈ, ਹੋਰ ਘੰਟੇ ਖੰਡ ਤੱਕ ਪੈ ਹੀ ਜਾਣੀ ਆ। ਫੋਟੋਆਂ ਵੀਡੀਓ ਬਣਾ ਕੇ ਰੱਖ ਲੂ ਵੀਰ। ਬਾਕੀ ਆਪਾਂ ਹਰੇਕ ਵੀਡੀਓ 'ਚ ਕਹੀਦਾ ਕਿ ਜਿਹਨੇ ਪੈਸੇ ਲਾਉਣੇ ਆ ਅਗਲੇ ਦਾ ਹੱਕ ਬਣਦਾ ਤਸੱਲੀ ਕਰਨ ਦਾ। ਜੇ ਸੂਇਆ ਸਵਾਇਆ ਪਸ਼ੂ ਲੈਨੇ ਆ, ਜੇਰ ਦੀ ਵੀਡੀਓ ਵੇਖ ਲਿਆ ਕਰੋ, ਫੋਟੋਆਂ ਵੇਖ ਲਿਆ ਕਰੋ, ਕਿਉਂਕਿ ਪਸ਼ੂ ਦੀ ਜੇਰ ਪ੍ਰੋਪਰ ਪਈ ਹੋਵੇ ਫੇਰ ਹੀ ਪਸ਼ੂ ਨੇ ਦੁੱਧ ਤੇ ਆਉਣਾ ਹੁੰਦਾ। ਕਿਉਂਕਿ ਤੁਹਾਨੂੰ ਵੀ ਪਤਾ ਜੇ ਜੇਰ ਪ੍ਰੋਪਰ ਨਾ ਪਈ ਹੋਵੇ ਤੇ ਪਸ਼ੂ ਦੁੱਧ ਤੇ ਨਹੀਂ ਆਉਂਦਾ ਛੇਤੀ, ਜਿੰਨੀ ਮਰਜ਼ੀ ਸੇਵਾ ਕਰ ਲੇ, ਹਾਲਾਂਕਿ ਉਹ ਘਟਣ ਲੱਗ ਪੈਂਦਾ। ਤੇ ਬਾਕੀ ਸੂਈ ਨੂੰ ਹਜੇ ਤਾਂ ਹੋਇਆ ਹੀ ਮਸਾਂ ਘੰਟਾ ਡੇਢ ਘੰਟਾ ਹੀ ਹੋਇਆ, ਹੋਰ ਘੰਟੇ ਖੰਡ ਤੇ ਜੇਰ ਪੈ ਜੂ। ਜਰਸੀਆਂ ਦੀ ਜੇਰ ਥੋੜ੍ਹੀ ਜਿਹੀ ਦੂਜੀਆਂ ਵਹਿੜਾਂ ਨਾਲੋਂ ਪੈ ਵੀ ਛੇਤੀ ਜਾਂਦੀ ਆ। ਬਾਕੀ ਭਾਅ ਛੋਟੇ ਛੋਟੇ ਆ, ਆਹ ਅੜਤਾਲੀ ਦੀ ਦੇ ਦੇਣੀ ਆ। ਫੈਟ ਫੂਟ ਇਹਨਾਂ ਦੀ ਵਧੀਆ ਹੁੰਦੀ ਆ, ਦੁੱਧ ਮੱਝਾਂ ਵਰਗਾ ਹੁੰਦਾ। ਊਂ ਅੜਤਾਲੀ ਪੰਜਾਹ ਹਜ਼ਾਰ ਦੀ ਮੱਝ ਤਾਂ ਆਉਂਦੀ ਨੀ ਗੀ, ਉਹ ਤਾਂ ਫੰਡਰ ਮੱਝ ਵੀ ਨਹੀਂ ਆਉਂਦੀ, ਲਿੱਸੀ ਲੁੱਸੀ ਉਹ ਵੀ ਮਰੀ ਹੰਬੀ ਪੰਜਾਹ ਪਚਵੰਜਾ ਦੀ ਵਿਕ ਜਾਂਦੀ ਆ। ਇਹਨੇ ਤਾਂ ਫੇਰ ਪੰਦਰਾਂ ਸੋਲਾਂ ਕਿੱਲੋ ਦੁੱਧ ਦੇਣਾ, ਪੰਦਰਾਂ ਸੋਲਾਂ ਕਿੱਲੋ ਦੁੱਧ ਵਾਲੀ ਮੱਝ ਤਾਂ ਡੇਢ ਲੱਖ ਦੀ ਆਉਂਦੀ ਆ। ਤੇ ਇਹਨਾਂ ਦਾ ਮੁੱਲ ਥੋੜ੍ਹਾ ਹੁੰਦਾ ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਬਾਕੀ ਪੈਸੇ ਤੁਸੀਂ ਲਾਉਣੇ ਆ, ਆਪਦੀ ਤਸੱਲੀ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।